ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਵੀ ਤੁਸੀਂ ਬਹੁਤ ਵਧੀਆ ਪ੍ਰੋਗਰਾਮ ਲਿਆਉਂਦੇ ਆ, ਨਾਲੇ ਇਨਫੋਰਮੇਸ਼ਨ ਵੀ ਬਹੁਤ ਵਧੀਆ ਹੁੰਦਾ, ਨਾਲੇ ਸਾਡੀ ਕਮਿਊਨਿਟੀ ਦਾ ਬਹੁਤ ਜ਼ਿਆਦਾ ਫਾਇਦਾ ਕਰਦੇ ਆ। ਬਹੁਤ ਤੁਹਾਡਾ ਧੰਨਵਾਦ ਦਿਲੋਂ।
ਧੰਨਵਾਦ।
ਹਾਂਜੀ, ਮੈਂ ਕਰਨਾ ਥੋੜਾ ਜਿਹਾ ਕਮੈਂਟ ਕਾਰਬ ਤੇ, ਫੇਰ ਮੇਰਾ ਨਾ ਅਮਨ ਭਾਜੀ ਲਈ ਇੱਕ ਕੁਐਸਚਨ ਆ ਨਾ। ਕਾਰਬ ਆਪਾਂ ਚੱਲ ਸਮਝਦੇ ਆ, ਕੋਸ਼ਿਸ਼ ਕਰਦੇ ਆ ਵੀ ਆਪਣਾ ਨਾ ਪੋਲੂਸ਼ਨ ਘਟੇ ਜਾਂ ਹਵਾ ਸਾਫ਼ ਹੋਵੇ ਨਾ, ਪਰ ਉਹ ਲੋਕਾਂ ਨਾਲ ਧੱਕਾ ਵੀ ਬਹੁਤ ਕਰਦੇ ਮੈਂ ਸਮਝਦਾ। ਜਿੱਦਾਂ ਹੁਣ ਤੁਸੀਂ ਆਪਾਂ ਦੇਖਿਆ ਵੀ ਜਨਵਰੀ 'ਚ ਸਮੋਗ ਚੈੱਕ ਸ਼ੁਰੂ ਹੋਇਆ। ਚੱਲ ਸਮੋਗ ਆਪਾਂ ਕਹਿੰਦੇ ਮਾੜੀ ਚੀਜ਼ ਨਹੀਂ, ਸਮੋਗ ਹੋਣੀ ਚਾਹੀਦੀ ਆ। ਕੋਈ ਟਰੱਕ, ਕਈ ਕਈ ਟਰੱਕ ਜਿਹਦਾ ਪੋਲੂਟ ਵੀ ਬਹੁਤ ਕਰਦੇ ਆ, ਸੋ ਰੋਡ ਤੇ ਹੋਣੇ ਚਾਹੀਦੇ। ਪਰ ਜੇ ਇਹਨਾਂ ਨੂੰ ਪਤਾ ਸੀਗਾ ਇਹਨਾਂ ਸਮੋਗ ਲਿਆਉਣਾ, ਇਹ 10-15 ਸਾਲ ਪਹਿਲਾਂ ਵੀ ਕਰ ਸਕਦੇ ਸੀਗੇ ਇਹ ਕੰਮ ਕਰਕੇ। ਉਦੋਂ ਨਾ ਇਹਨਾਂ ਨੇ ਟਰੱਕ ਬਹੁਤ ਬੰਦ ਕਰਾਏ। ਓਨਲੀ ਉਹਨਾਂ ਨੇ ਦੇਖਿਆ ਵੀ ਆਹ ਸਾਲ ਦੇ ਟਰੱਕ ਜਿੱਦਾਂ 2010 ਉਹ 24 ਚ ਬੰਦ ਕਰਤੇ ਸੀਗੇ ਨਾ, ਬਈ ਸਾਲ ਦੇ ਹਿਸਾਬ ਨਾਲ ਉਹਨਾਂ ਟਰੱਕ ਬੰਦ ਕੀਤੇ। ਉਹਨਾਂ ਨੂੰ ਚਾਹੀਦਾ ਸੀਗਾ ਸਮੋਗ ਉਦੋਂ ਲੈ ਆਉਂਦੇ ਜਿਹੜੇ ਟਰੱਕ ਪੋਲੂਟ ਕਰਦੇ ਆ, ਆਪਾਂ ਪੁਰਾਣੇ ਵੀ ਹੋਣ ਜਿੱਦਾਂ ਮਰਜ਼ੀ ਨਾ, ਜੇ ਨਵੇਂ ਹੋਣ ਜਾਂ ਪੁਰਾਣੇ, ਉਹਨਾਂ ਨੂੰ ਜਿੱਦਾਂ ਬੰਦ ਕਰਾਉਣਾ ਚਾਹੀਦਾ ਸੀਗਾ। ਇੱਦਾਂ ਨਹੀਂ ਸਾਲ ਨਹੀਂ ਦੇਖਣਾ ਚਾਹੀਦਾ ਜੀ ਨਾ, ਸਮੋਗ ਚੈੱਕ ਕਰਾ ਕੇ ਉਹ ਆਊਟ ਆਫ ਸਰਵਿਸ ਕਰਾਉਣੇ ਚਾਹੀਦੇ ਸੀਗੇ। ਸੋ ਮੈਂ ਸਮਝਦਾ ਵੀ ਇਹ ਵੀ ਇਹਨਾਂ ਨੇ ਫੈਸਲਾ ਬੜਾ ਵਧੀਆ ਨਹੀਂ ਕੀਤਾ। ਦੂਜਾ ਮੇਰਾ ਕਮੈਂਟ ਹੈਗਾ ਨਾ, ਜਿਹੜਾ ਆਪਾਂ ਨੂੰ ਪਤਾ ਵੀ ਸਮੋਗ ਚੈੱਕ ਦਾ ਸ਼ੁਰੂ ਹੋਇਆ ਜਨਵਰੀ 2025 ਵਿੱਚ। ਉਹ ਅਮਨ ਭਾਜੀ ਨੇ ਬਹੁਤ ਵਧੀਆ ਪਿਛਲੇ ਹਫਤੇ ਇਨਫੋਰਮੇਸ਼ਨ ਦਿੱਤਾ, ਬਹੁਤ ਵਧੀਆ ਕਲੀਅਰ ਸੀਗਾ। ਪਰ ਮੈਂ ਐਡ ਕਰਨਾ ਵੀ ਜਿਹੜੇ ਆਊਟ ਆਫ ਸਟੇਟ ਟਰੱਕ ਆਉਂਦੇ ਆ, ਆਊਟ ਆਫ ਸਟੇਟ ਰਜਿਸਟਰ ਹੋਏ ਆ ਟਰੱਕ ਜਿਹੜੇ California 'ਚ ਆਉਂਦੇ ਆ, ਉਹਨਾਂ ਦਾ ਸਮੋਗ ਚੈੱਕ ਨਾ ਉਹ ਵੈਨ ਦੇ ਨੰਬਰ ਦੇ ਹਿਸਾਬ ਨਾਲ ਆ। ਜਿੱਦਾਂ ਉਹਨਾਂ ਨੂੰ ਜਿੱਦਾਂ ਨਾ ਵੈਨ ਦੇ ਨਾ ਜਿਹੜਾ ਰਜਿਸਟਰ ਹੋਏ ਆ California 'ਚ, ਉਹਨਾਂ ਦਾ ਹੈਗਾ ਰਜਿਸਟ੍ਰੇਸ਼ਨ ਐਕਸਪੀਰੇਸ਼ਨ ਡੇਟ। ਸੋ ਇਹ ਵੀ ਮੈਂ ਐਡ ਕਰਨਾ ਸੀਗਾ ਵੀ ਉਹਨਾਂ ਦੇ ਵੈਨ ਦੇ ਨੰਬਰ ਦੇ ਹਿਸਾਬ ਨਾਲ, ਇਹਨਾਂ ਦੇ ਰਜਿਸਟ੍ਰੇਸ਼ਨ ਹਿਸਾਬ ਨਾਲ। ਮੇਰਾ ਸਵਾਲ ਰਮਨਦੀਪ ਭਾਜੀ ਨੂੰ ਇਹ ਆ ਵੀ ਨਾ ਜਿੱਦਾਂ ਜਿਹੜੇ ਟਰੱਕ ਆਊਟ ਆਫ ਸਟੇਟ ਰਜਿਸਟਰ ਹੋਏ ਆ ਪਰ California 'ਚ ਆਉਂਦੇ ਆ, ਉਹਨਾਂ ਨੂੰ ਸਮੋਗ ਚੈੱਕ ਇੱਕ ਵਾਰੀ ਸਾਲ ਚਾਹੀਦਾ ਕਿ ਦੋ ਵਾਰੀ ਸਾਲ ਚਾਹੀਦਾ? ਜਿੱਦਾਂ ਮੈਂ ਜਿਹੜੇ 6 ਵੀਡੀਓ ਉਹਨਾਂ ਨੇ ਆਨਲਾਈਨ ਪਾਈਆਂ, ਉਹ ਮੈਂ ਦੇਖੀਆਂ, ਉਹਦੇ ਵਿੱਚ ਮੈਨੂੰ ਇਹ ਇਨਫੋਰਮੇਸ਼ਨ ਮਿਲਿਆ ਵੀ ਜਿਹੜੇ ਬਾਹਰੋਂ ਟਰੱਕ ਆਉਂਦੇ ਆ ਆਊਟ ਆਫ ਸਟੇਟ ਪਰ ਰਜਿਸਟਰਡ ਆਊਟ ਆਫ ਸਟੇਟ ਹੋਏ ਆ, ਆਉਂਦੇ California 'ਚ, ਉਹਨਾਂ ਨੂੰ ਸਮੋਗ ਇੱਕ ਵਾਰੀ ਚਾਹੀਦਾ। ਪਰ ਮੈਂ ਕਾਰ ਵਾਲਿਆਂ ਨੂੰ ਫੋਨ ਕੀਤਾ ਸੀਗਾ, ਕਾਲ ਕੀਤਾ, ਉਹਨਾਂ ਨੂੰ ਵੀ ਬੜਾ ਪਤਾ ਨਹੀਂ ਦਾ। ਉਹ ਕਹਿੰਦੇ ਆ ਜਿਹੜੇ ਟਰੱਕ ਰਜਿਸਟਰ ਹੋਏ ਆ California 'ਚ ਨਾ, ਉਹਨਾਂ ਦਾ ਸੇਮ ਰੈਗੂਲੇਸ਼ਨ ਆ ਜਿਹੜੇ ਟਰੱਕ ਆਊਟ ਸਟੇਟ ਰਜਿਸਟਰ ਹੋਏ ਆ ਪਰ California 'ਚ ਆਉਂਦੇ ਆ। ਰਮਨ ਭਾਜੀ, ਤੁਹਾਨੂੰ ਇਹ ਪਤਾ ਹੈਗਾ ਵੀ
ਕਲੀਅਰ ਕਰ ਦਿਓ ਰਮਨ ਜੀ ਵੀ ਕਿੱਦਾਂ ਆ, ਬਾਹਰੋਂ ਜਿਹੜੇ ਆ ਰਹੇ ਤੇ ਇੱਥੇ ਰਜਿਸਟਰਡ ਜਾਂ ਬਾਹਰ ਰਜਿਸਟਰਡ ਆ?
ਸਮੋਗ ਚੈੱਕ ਸਾਰਿਆਂ ਦੇ ਲਈ ਇੱਕੋ ਹੀ ਆ, ਰੂਲ ਸਾਰਿਆਂ ਲਈ ਇੱਕੋ ਹੀ ਆ। ਕੋਈ ਬਾਹਰਲੇ ਟਰੱਕ ਲਈ ਡਿਫਰੈਂਟ ਨਹੀਂਗਾ, ਇੱਥੋਂ ਦੇ ਲਈ ਡਿਫਰੈਂਟ ਨਹੀਂਗਾ। ਇਸ ਸਾਲ ਦੋ ਵਾਰੀ ਸਮੋਗ ਚੈੱਕ ਹੋਣਾ, ਅਗਲੇ ਸਾਲ ਚਾਰ ਵਾਰੀ ਹੋਣਾ ਆ। ਜਿੰਨੇ ਵੀ ਟਰੱਕ, ਚਾਹੇ ਉਹ California ਦਾ ਬਾਹਰੋਂ ਆਉਂਦਾ ਆ, California 'ਚ ਰਹਿੰਦਾ, ਕੁਛ ਵੀ ਆ, ਉਹ ਸੇਮ ਰੂਲ ਹੈਗਾ, ਕਿਸੇ ਦਾ ਕੋਈ ਵੱਖਰਾ ਨਹੀਂ ਹੈਗਾ।
ਸੋ ਕਾਰਬ ਦਾ ਜਿਹੜਾ ਬਿਲਕੁਲ ਡੈਫੀਨਿਟਲੀ ਇਹ ਜਿਹੜੀ ਗੱਲ ਭਾਜੀ ਨੇ ਕਹੀ ਆ ਕਿ ਅਸੀਂ ਇਹ ਬਹੁਤ ਦੇਰ ਪਹਿਲਾਂ ਜਦੋਂ ਮੀਟਿੰਗਸ ਹੋ ਰਹੀਆਂ ਸੀਗੀਆਂ ਕਾਰਬ ਦੀਆਂ, 16-17 ਦੇ ਵਿੱਚ ਇਹ ਮੀਟਿੰਗਸ ਜਦੋਂ ਗੱਲ ਚੱਲੀ ਸੀ SMOG ਚੈੱਕ ਦੀ, ਉਦੋਂ ਅਸੀਂ ਬਹੁਤ ਜ਼ਿਆਦਾ ਇਹ ਰੌਲਾ ਇਹਨਾਂ ਨੂੰ ਪਾਇਆ ਸੀਗਾ ਕਿ ਤੁਸੀਂ ਜੇ SMOG ਚੈੱਕ ਹੁਣੇ ਸ਼ੁਰੂ ਕਰਨਾ ਆ ਜਾਂ SMOG ਚੈੱਕ ਜਦੋਂ ਆਉਂਦੇ ਸਮੇਂ ਸ਼ੁਰੂ ਕਰਨਾ ਆ, ਤੇ ਇਹ SMOG ਚੈੱਕ ਤੁਸੀਂ 10, 11, 12 ਦੇ ਵਿੱਚ ਕਿਉਂ ਨਹੀਂ ਸ਼ੁਰੂ ਕੀਤਾ? ਮੇਰਾ ਖੁਦ ਦਾ ਟਰੱਕ ਜਿਹੜਾ ਆ ਉਹ ਕਾਰਬ ਦੇ ਵਿੱਚ ਨਾਨ ਕੰਪਲਾਈਂਟ ਹੋਣ ਖਾਤਰ ਮੈਨੂੰ ਵੇਚਣਾ ਪਿਆ। ਮੈਂ ਵੀ ਉਸੇ ਹੀ ਘੇਰੇ ਦੇ ਵਿੱਚ ਆਇਆ ਸੀਗਾ। ਮੇਰਾ 2006 ਦਾ ਟਰੱਕ ਸੀਗਾ, ਸੋ ਮੈਨੂੰ 2013 ਦੇ ਵਿੱਚ ਉਹ ਟਰੱਕ ਜਿਹੜਾ ਸੀਗਾ ਉਹ ਮਤਲਬ ਸਕ੍ਰੈਪ ਦੇ ਭਾਅ ਦੇਣਾ ਪਿਆ। ਸੋ ਇਹ ਗੱਲਾਂ ਜਿਹੜੀਆਂ ਇਹ ਬਿਲਕੁਲ ਸਹੀ ਹੈਗੀਆਂ ਬਹੁਤ। ਜਿਹੜੀਆਂ ਅਸੀਂ ਇੱਥੇ ਹੀ ਜਾ ਕੇ ਨਾ ਅਸੀਂ ਸਾਰਿਆਂ ਨੂੰ ਫਿਰ ਉਹੀ ਬਾਰ-ਬਾਰ ਇਹੋ ਗੱਲ ਕਹਿੰਦੇ ਆ, ਜਦੋਂ ਇਹ ਕਾਨੂੰਨ ਬਣ ਰਹੇ ਸੀਗੇ, ਕਾਰਬ ਦੇ ਕਾਨੂੰਨ ਮੈਂ 2013 ਤੋਂ ਅਗਰੈਸਿਵਲੀ ਕਾਰਬ ਦੇ ਨਾਲ ਤੇ ਹੋਰ ਹਰ ਇੱਕ ਡਿਪਾਰਟਮੈਂਟ ਦੇ ਨਾਲ ਕੰਮ ਕਰਦਾ ਆ ਰਿਹਾ। ਮੈਂ ਕਦੀ ਵੀ ਉੱਥੇ ਨਹੀਂ ਦੇਖਿਆ ਵੀ ਕਿਸੇ ਵੀ ਮੀਟਿੰਗ ਦੇ ਵਿੱਚ ਇੱਕ ਜਾਂ ਦੋ ਤੋਂ ਵੱਧ ਆਪਣੇ ਬੰਦੇ ਆਣ ਕੇ ਕਦੀ ਕੋਈ ਆਪਣਾ ਜਿਹੜਾ ਐਕਸਪ੍ਰੈਸ ਕੀਤਾ ਹੋਵੇ, ਕਿਸੇ ਨੇ ਆਪਣਾ ਰੋਸ ਦਿਖਾਇਆ ਹੋਵੇ, ਕਿਸੇ ਨੇ ਆਪਣਾ ਗੁੱਸਾ ਜਤਾਇਆ ਹੋਵੇ, ਕਿਸੇ ਨੇ ਆਪਣੇ ਕਮੈਂਟਸ ਦਿੱਤੇ ਹੋਣ। ਜਿੰਨੀਆਂ ਵੀ ਕਾਰਬ ਦੀਆਂ ਮੀਟਿੰਗਸ ਹੋਈਆਂ ਅੱਜ ਤੱਕ, ਮੈਂ ਮੈਕਸਿਮਮ 5 ਤੋਂ 7 ਬੰਦੇ ਸ਼ਾਇਦ ਹੀ ਕਿਸੇ ਮੀਟਿੰਗ ਦੇ ਵਿੱਚ ਦੇਖੇ ਹੋਣ, ਤੇ ਜੇ ਆਏ ਵੀ ਆ ਤੇ ਉਹ ਕਦੀ ਵੀ ਆਪਣਾ ਰੋਸ ਦਰਜ ਨਹੀਂ ਕਰਾਉਂਦੇ ਉੱਥੇ, ਜਾਂ ਕਦੀ ਵੀ ਆਪਣੇ ਉੱਥੇ ਬੋਲ ਕੇ ਦੱਸਦੇ ਨਹੀਂ ਵੀ ਸਾਨੂੰ ਕੀ ਦੁੱਖ ਹੈ, ਕੀ ਤਕਲੀਫ ਹੈ। ਮੈਂ ਅੱਜ ਤੁਹਾਨੂੰ ਦੱਸਦਾ ਕਿ ਮੈਂ ਪਹਿਲਾਂ ਵੀ ਇੱਕ ਦੋ ਵਾਰੀ ਏਅਰ ਤੇ ਗੱਲ ਕਰ ਚੁੱਕਾ ਕਿ ਅਸੀਂ ਸੈਂਟਰਲ California ਫ੍ਰਿਜ਼ਨੋ ਦੇ ਵਿੱਚ ਏਅਰ ਰਿਸੋਰਸ ਦੀ ਮੀਟਿੰਗ ਸੀਗੀ ਉਹਨਾਂ ਦੀ ਸੈਨ ਵਾਕੀਨ ਵੈਲੀ। ਉਸ ਮੀਟਿੰਗ ਦੇ ਵਿੱਚ ਇੱਕ ਆਪਣੇ ਭਾਜੀ ਹੁਣੀ ਪੰਜਾਬੀ ਆਏ ਸੀਗੇ, ਉਹ ਆਪਣੇ ਬੱਚੇ ਨੂੰ ਨਾਲ ਲੈ ਕੇ ਆਏ ਸੀਗੇ ਕਿ ਮੇਰੇ ਕੋਲ ਇੰਗਲਿਸ਼ ਬੋਲ ਨਹੀਂ ਹੋਣੀ ਤਾਂ ਤੂੰ ਗੱਲ ਕਰੀਂ। ਉਹਨਾਂ ਨੇ ਉਹ ਜਦੋਂ 2 ਮਿੰਟ ਦਿੰਦੇ ਆ ਤੇ ਹਰ ਇੱਕ ਨੂੰ 2-2 ਮਿੰਟ ਦਿੰਦੇ ਬੋਲਣ ਨੂੰ, ਤੇ ਉਹ ਜਦੋਂ ਉਹਨਾਂ ਦੀ ਵਾਰੀ ਆਈ, ਉਹਨਾਂ ਦੇ ਬੱਚੇ ਨੇ ਬੋਲਣਾ ਸ਼ੁਰੂ ਕੀਤਾ, ਉਹਨਾਂ ਨੇ ਮਾਈਕ ਨਹੀਂ ਛੱਡਿਆ, ਉਨੀ ਦੇਰ ਸਟੇਜ ਨਹੀਂ ਛੱਡੀ ਜਿੰਨਾ ਚਿਰ ਤੱਕ ਉਹਨਾਂ ਨੇ ਉਹਨਾਂ ਨੂੰ ਇਹ ਨਹੀਂ ਭਰੋਸਾ ਦਵਾਇਆ ਵੀ ਤੁਹਾਨੂੰ ਗ੍ਰਾਂਟ ਜਿਹੜੀ ਮਿਲੂਗੀ। ਉਹਨਾਂ ਦੀ ਐਪਲੀਕੇਸ਼ਨ ਉੱਥੇ ਬੈਠ ਕੇ ਪੂਰੀ ਹੋਈ ਹੈ ਮੇਰੇ ਸਾਹਮਣੇ ਔਰ ਉਹਨਾਂ ਨੂੰ ਗ੍ਰਾਂਟ ਜਿਹੜੀ ਮਿਲੀ।
ਹੂੰ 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 ਹੂੰ
ਸੋ ਜੇ ਤੁਸੀਂ ਪਹੁੰਚਦੇ ਹੀ ਨਹੀਂ, ਜੇ ਤੁਸੀਂ ਆਪਣਾ ਰੋਸ ਦਰਜ ਹੀ ਨਹੀਂ ਕਰਾਉਂਦੇ, ਜੇ ਤੁਸੀਂ ਗੱਲ ਹੀ ਨਹੀਂ ਕਰਦੇ ਉੱਥੇ, ਤੇ ਫਿਰ ਆਪਾਂ ਐਵੇਂ ਇੱਥੇ ਕਦੀ WhatsApp ਗਰੁੱਪਾਂ ਦੇ ਵਿੱਚ ਤੇ ਕਦੀ ਕਿਤੇ ਕਦੀ ਕਿਤੇ ਚਾਰ ਬੰਦੇ ਖੜੇ ਹੋ ਗਏ ਕਿਸੇ ਪਾਰਟੀ ਤੇ, ਉੱਥੇ ਵੀ ਇਹੋ ਹੀ ਗੁੱਸਾ ਗਿਲਾ, ਤੇ ਚਾਰ ਬੰਦੇ ਗੁਰਦੁਆਰੇ ਇਕੱਠੇ ਹੋ ਗਏ, ਉੱਥੇ ਵੀ ਇਹੋ ਹੀ ਗੁੱਸਾ ਗਿਲਾ। ਮੈਂ ਬਹੁਤ ਵਾਰੀ ਇਹ ਦੇਖਿਆ ਸੁਣਿਆ, ਜਿੱਥੇ ਚਾਰ ਬੰਦੇ ਇਕੱਠੇ ਹੋਏ ਨੇ ਉੱਥੇ ਇੰਨਾ ਕੁ ਗੁੱਸਾ ਦਿਖਾਉਂਦੇ ਆ, ਤੇ ਜੇ ਕਿਤੇ ਇਹੋ ਹੀ ਗੁੱਸਾ ਤੁਸੀਂ ਜਾ ਕੇ ਮੀਟਿੰਗਾਂ 'ਚ ਦਿਖਾਇਆ ਹੁੰਦਾ ਤੇ ਹੁਣ ਸ਼ਾਇਦ ਇਹ ਜਿਹੜੇ ਕਾਨੂੰਨ ਆ ਇਹ ਇੰਨੀ ਛੇਤੀ ਨਾ ਬਣਦੇ ਜਾਂ ਇਦਾਂ ਦੇ ਨਾ ਬਣਦੇ।
ਜੀ, ਆਪਣੇ ਸਮਾਂ ਜਿਹੜਾ ਉਹ ਸਮਾਪਤ ਹੀ ਆ। ਕੁਝ ਕੁ ਜਿਹੜੇ ਕਾਲਰਸ ਆ ਉਹ ਲੈ ਕੇ ਤੇ ਫਿਰ ਆਪਾਂ ਕਰਦੇ ਹਾਂ ਜੀ ਸਮਾਪਤ। ਜਗਜੀਤ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਜਗਜੀਤ ਜੀ।
ਹਾਂਜੀ, ਸਤਿ।